ਲਓ ਵੀ ਦੋਸਤੋ, ਅੱਜ ਤੁਹਾਨੂੰ ਇੱਕ ਪੂਰੀ ਵੱਡੀ ਬਾਡੀ ਦੀ ਗੱਭਣ ਚੈੱਕ ਪਾਸ ਘੋੜੀ ਲਿਆਤੀ। ਦੂਰੋਂ ਤਾਂ ਘੋੜੇ ਦਾ ਹੀ ਭੁਲੇਖਾ ਪਾਉਂਦੇ ਆ, ਕਿਉਂਕਿ ਜਿਹੜਾ ਹੱਡ ਪੈਰ ਆ, ਬਾਡੀ ਬਣਤਰ ਬਹੁਤ ਜ਼ਿਆਦਾ ਖੁੱਲ੍ਹੀ ਆ। ਲੈਂਥ ਲੁੰਥ ਦੇਖਿਓ, ਹਿੱਕ ਬਾਡੀ, ਪੁੱਠਾ ਪਾਠਾ ਘੋੜੀ ਦਾ, ਘੋੜੇ ਦਾ ਹੀ ਭੁਲੇਖਾ ਪਊਗਾ। ਕਹਿ ਸਕਦੇ ਹਾਂ ਵੀ ਦੂਰੋਂ ਤਾਂ ਜਦੋਂ ਉੱਤੇ ਬੈਠੇ ਜਾਵਾਂਗੇ, ਬੰਦਾ ਐਂ ਕਹੂ ਯਾਰ ਘੋੜੇ 'ਤੇ ਬੈਠਾ ਜਾਂਦਾ। ਤਾਂ ਮਿੱਤਰੋ, ਸਵਾਰੀ ਸੂਰੀ ਦੀ ਪਾਸ ਆ, ਬਾਲ ਭੌਰੀਆਂ ਦੇ, ਹੱਥਾਂ ਪੈਰਾਂ ਦੀ ਸਾਰੀ ਸਾਫ਼ ਆ, ਸਾਰੀ ਡਿਟੇਲ ਦਵਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ ਆ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ 12 ਤਰੀਕ ਦੀ ਵੀਡੀਓ ਜੀ, ਜੂਨ ਮਹੀਨਾ 2025 ਦੀ ਵੀਡੀਓ ਆ। ਸੋ ਦੋਸਤੋ, ਅੱਜ ਤੁਹਾਡੇ ਲਈ ਬਹੁਤ ਹੀ ਚੰਗੀ ਬਾਡੀ ਦੀ ਘੋੜੀ ਲਿਆਤੀ। ਬਾਹਲੇ ਭਰਾਵਾਂ ਦਾ ਲਾਂਭਾ ਆਉਂਦਾ ਬਾਈ ਯਾਰ ਚੰਗੀ ਵੱਡੀ ਘੋੜੀ ਲਿਆ ਦਿਓ, ਹੱਡ ਪੈਰ ਦੀ ਖੁੱਲ੍ਹੀ ਹੋਵੇ, ਬਰੀਡਿੰਗ ਤੇ ਲਾਉਣੀ ਆ ਤੇ ਗੱਭਣ ਹੋਵੇ ਤਾਂ ਬਾਹਲਾ ਵਧੀਆ। ਤਾਂ ਮਿੱਤਰੋ, ਅੱਜ ਤੁਹਾਡੇ ਸਾਰਿਆਂ ਦੇ ਲਾਂਭੇ ਲਾਹ ਦੇਣੇ, ਵੱਡੀ ਬਾਡੀ ਦੀ ਘੋੜਿਆਂ ਵਰਗੀ ਘੋੜੀ ਲਿਆਤੀ ਤੁਹਾਨੂੰ। ਚੰਬੀ ਘੋੜੀ ਆ, ਨੁਕਰੇ ਬੱਚੇ ਦੇਣ ਵਾਲੀ ਹੈ ਤੇ ਘੋੜੇ ਵੀ ਪੂਰੇ ਟੌਪ ਦੇ ਤੋਂ ਗੱਭਣ ਆ। ਫੋਟੋ ਵੀਡੀਓ ਵੀ ਮਿਲ ਜੂ, ਸਾਰੇ ਪ੍ਰੂਫ ਮਿਲਣਗੇ। ਬਸ ਤੁਸੀਂ ਵੀਡੀਓ ਪੂਰੀ ਦੇਖ ਲਿਓ ਤਾਂ ਕਿ ਤੁਹਾਨੂੰ ਡਿਟੇਲ ਆ ਉਹ ਪੂਰੀ ਮਿਲ ਜੇ। ਜੇ ਤੁਹਾਡੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਲਾਈਕ ਕਰ ਦੇਣਾ, ਕਮੈਂਟ ਕਰ ਦੇਣਾ ਤੇ ਹਾਂ, ਚੈਨਲ ਸਬਸਕ੍ਰਾਈਬ ਕਰ ਦੇਣਾ ਭੁੱਲੇ, ਕਿਉਂਕਿ ਸਾਡਾ ਵੀ ਬਹੁਤ ਹੈ ਨਾ ਤੁਹਾਡੇ ਲਈ ਟਾਈਮ ਲੱਗਦਾ ਜਾਨਵਰ ਚੰਗੇ ਤੋਂ ਚੰਗਾ ਲੱਭ ਕੇ ਲਿਆਉਣ ਲਈ। ਇੱਕ ਤੁਹਾਡੇ ਸ਼ੇਅਰ ਦੇ ਬਟਨ ਨਾਲ, ਸਬਸਕ੍ਰਾਈਬ ਦੇ ਬਟਨ ਨਾਲ ਸਾਨੂੰ ਹੌਸਲਾ ਹੋ ਜਾਣਾ। ਘੋੜੀ ਦਾ ਨਖਰਾ ਚੈੱਕ ਕਰੋ ਮਾੜਾ ਜਿਹਾ। ਆਜੋ ਆਪਾਂ ਡਿਟੇਲ ਦਿੰਦੇ ਹਾਂ। ਘੋੜੀ ਚਾਲ ਚੂਲ ਦੇਖੋ, ਬਹੁਤ ਸੋਹਣੀ ਚਾਲ ਹੈ ਘੋੜੀ ਦੀ, ਨਖਰਾ ਨੁਖਰਾ ਵੀ ਪੂਰਾ। ਸਭ ਤੋਂ ਪਹਿਲਾਂ ਤਾਂ ਹਾਈਟ ਦੀ ਗੱਲ ਕਰੀਏ, 61 ਇੰਚ ਦੀ ਘੋੜੀ ਹੈ ਦੋਸਤੋ। ਦੇਖਣ ਨੂੰ ਅਗਲਾ 63 64 ਇੰਚ ਦੀ ਕਹੂ, ਪਰ ਜਿਹੜੀ ਸਹੀ ਹਾਈਟ ਆ 61 ਇੰਚ ਆ ਜੀ। ਚੰਬੀ ਘੋੜੀ ਆ, ਕਾਲੀ ਚੰਬੀ ਆ, ਮੱਥੇ ਪਟਾ, ਚਾਰੇ ਪੈਰ ਚਿੱਟੇ ਆ। ਲੈਂਥ ਲੁੰਥ ਦੀ ਬਹੁਤ ਆ, ਲੰਬੀ ਬਹੁਤ ਆ ਘੋੜੀ। ਉੱਪਰੋਂ ਪੇਟਲ ਆ, ਹਜੇ 35 ਤੋਂ 40 ਦਿਨਾਂ ਦੀ ਗੱਭਣ ਚੈੱਕ ਪਾਸ ਹੈ ਜੀ। ਦੇਖਣ ਨੂੰ ਅਗਲਾ ਕੋਈ 7-8 ਮਹੀਨੇ ਦੀ ਗੱਭਣ ਹੈ, ਕਿਉਂਕਿ ਪੇਟ ਬਹੁਤ ਵੱਡਾ ਪਰ ਬੱਚਾ ਬਹੁਤ ਵੱਡਾ। ਤੇ ਗੱਭਣ ਵੀ ਦੋਸਤੋ ਪਵਨ ਘੋੜੇ ਤੋਂ, ਜਿਹੜਾ ਅਲੀ ਗੌਂਡਰ ਦਾ ਬੱਚਾ ਆਪਣੇ ਕੋਲ ਹੀ ਹੁੰਦਾ ਸੀ ਪਹਿਲਾਂ, ਚੈਂਪੀਅਨ ਰਿਹਾ ਤੇ ਦੋ ਦੰਦ ਵਛੇਰਾ ਜੀ, 65-66 ਇੰਚ ਦਾ, ਬਹੁਤ ਟੌਪ ਕਲਾਸ ਵਛੇਰਾ, ਉਹ ਤੋਂ ਗੱਭਣ ਚੈੱਕ ਪਾਸ। ਨਖਰਾ ਨੁਖਰਾ, ਕੰਨ ਕੰਡੀਸ਼ਨ ਦੀ ਚੰਗੀ ਹੈ, ਗਰਦਨ ਪਤਲੀ ਲੰਮੀ, ਧੌਣ ਦੇਖ ਕੁੰਡ ਕੁੰਡ ਕਿੰਨਾ ਸੋਹਣਾ, ਬਾਕੀ ਪੈਰਾਂ ਪੂਰਾਂ ਦੀ ਬਹੁਤ ਡਬਲ ਆ। ਗੱਭਣ ਚੈੱਕ ਪਾਸ, ਮੀਟਿੰਗ ਦੀ ਫੋਟੋ ਵੀਡੀਓ ਮਿਲ ਜੂ। ਤੇ ਜਿਹੜੇ ਵੀ ਭਰਾ ਦੇ ਕਿਸੇ ਦੇ ਪਸੰਦ ਹੋਈ, ਵੱਡੀ ਘੋੜੀ ਲੈਣ ਦਾ ਚਾਹਵਾਨ ਹੋਇਆ, ਤਾਂ ਇੱਕ ਵਾਰ ਆ ਕੇ ਆਹ ਵੀਡੀਓ ਜ਼ਰੂਰ ਦੇਖਿਓ। ਫੋਨ ਲਾ ਲਓ, ਨੰਬਰ ਦਿੱਤੇ ਹੋਏ ਆ, ਘੋੜੀ ਆ ਕੇ ਸਾਹਮਣੇ ਦੇਖ ਕੇ ਆਪਣੀ ਤਸੱਲੀ ਕਰਕੇ ਲਿਜਾ ਸਕਦਾ। ਬਹੁਤ ਬਹੁਤ ਧੰਨਵਾਦ ਦੋਸਤੋ।